ਕਿ ਜਿਵੇਂ ਕਹਿੰਦੇ ਨਾ ਵਿਆਜ ਬੰਦੇ ਨੂੰ ਮਾਰ ਦਿੰਦੀ ਹੈ, ਉਵੇਂ credit card ਵੀ ਮਾਰ ਦਿੰਦਾ।
ਹੂੰ ਹੂੰ ਬਿਲਕੁਲ।
ਇਹਨਾਂ ਨੇ ਬੜੀ ਮਿੱਠੀ ਉਹ ਦਿੱਤੀ ਵੀ 45 ਦਿਨ ਦਾ ਟਾਈਮ ਦੇ ਦਿੱਤਾ ਹਨਾ ਤੁਹਾਨੂੰ,
45 ਦਿਨ ਦਾ। ਉਹ ਮੇਰੇ ਵਰਗਾ ਹੀ ਸੋਚੀ ਜਾਂਦਾ ਯਾਰ ਕੋਈ ਨਹੀਂ <chuckles> ਪਏ ਆ।
45 ਦਿਨ ਪਏ ਆ, ਉਹ 45 ਦਿਨ ਕਦੋਂ ਟੱਪ ਜਾਂਦੇ ਤੁਹਾਨੂੰ ਨਹੀਂ ਪਤਾ ਲੱਗਦਾ।
ਹੂੰ ਬਿਲਕੁਲ। ਆਪਸ਼ਨ ਦਿੱਤੀ ਹੈ ਨਾ, ਜਿਵੇਂ ਕਹਿੰਦੇ ਤੁਸੀਂ EMI ਕਰ ਲਓ ਹਨਾ, ਤੁਸੀਂ ਘੱਟ ਪੈਸੇ ਭਰ ਲਓ। ਆਪਣੇ ਵਰਗਾ ਕਹਿੰਦਾ ਯਾਰ ਘੱਟ ਭਰ ਕੇ ਸਰਦਾ, ਪਰ ਆਪਾਂ ਤਾਂ ਮਿਨੀਮਮ ਹਨਾ, ਮਿਨੀਮਮ ਦੇਖ ਲੈਂਦੇ ਹਾਂ, ਪਰ ਆਪਾਂ ਉਹਦਾ ਜਿਹੜਾ ਇੰਟਰਸਟ ਲੱਗ ਰਿਹਾ ਨਾਲ ਆਪਾਂ ਉਹ ਨਹੀਂ ਚੈੱਕ ਕਰਦੇ ਵੀ 35% ਲੱਗ ਰਿਹਾ, 35% ਥੋੜਾ ਨਹੀਂ ਹੁੰਦਾ ਗਾ।
ਮਿਨੀਮਮ ਪੇਮੈਂਟ 35%, ਤੁਸੀਂ 70 10,000 ਤੇ 35% 3500 ਰੁਪਏ ਵਿਆਜ ਹੋ ਗਈ। ਤੁਸੀਂ ਮੈਨੂੰ ਦੱਸੋ ਕੋਈ ਮਾੜਾ ਜਿਹੜਾ ਕੰਮ ਕਰਨ ਵਾਲਾ ਨਾ, ਉਹ 35% ਵਿਆਜ ਚੰਗੇ ਬੰਦੇ ਤੋਂ ਨਹੀਂ ਲੈਂਦੀ।
ਉਹ ਚੀਜ਼ ਨਹੀਂ ਨਾ ਅਸੀਂ ਦੇਖਦੇ।
ਮਾੜਾ ਤਾਂ ਲਾਊਗਾ ਕੀ ਜਿਹੜਾ ਨੌਕਰੀ ਕਰੀ ਜਾਂਦਾ ਵਿਚਾਰਾ।
ਬਿਲਕੁਲ।
ਜਾਣੀ ਹੈ ਕੋਈ
ਅੱਜ ਕੱਲ੍ਹ ਹਰ ਕੋਈ ਬੰਦਾ ਕਰਜ਼ਈ ਆ, ਹਰ ਇੱਕ ਦੀ ਜੇਬ 'ਚ credit card ਆ।
ਹਰ ਉਦੋਂ ਜਦੋਂ ਤਾਂ ਲੋੜ ਹੁੰਦੀ ਬੰਦੇ ਨੂੰ, ਉਦੋਂ ਕਹਿੰਦਾ ਯਾਰ ਚਾਹੇ ਤੂੰ 5000 ਨਹੀਂ 10,000 ਵਿਆਜ ਚੱਕ, ਪਰ ਮੈਨੂੰ ਹੁਣੇ ਇੱਕ ਵਾਰੀ ਮੇਰਾ ਕੰਮ ਸਾਰ।
ਹੂੰ ਬਿਲਕੁਲ।
ਆਪਾਂ ਲੋਕ ਹੀ ਕਹਿੰਦੇ ਆ ਨਾ।
ਹੂੰ
ਤੇ ਮੇਰਾ ਇੱਕ ਯਾਰ ਬੇਲੀ ਉਹ ਫੋਨ ਲੈਣ ਲੱਗ ਗਿਆ, ਆਈਫੋਨ, ਉਦੋਂ ਨਵਾਂ ਨਵਾਂ ਆਇਆ ਸੀ, 45,500 ਕਿੰਨੇ ਦਾ ਫੋਨ ਸੀਗਾ ਕੁਛ।
ਅੱਛਾ। ਹੂੰ
ਤੇ ਉਹ ਫੋਨ ਲੈ ਜਾ, ਮੇਰੇ ਜੀ ਚ ਆਈ ਯਾਰ, ਮੈਂ ਕਿਹਾ ਯਾਰ ਫੋਨ ਲੈ ਲਈਏ ਹੈ ਨਾ।
ਹੂੰ
ਮੈਂ ਉਹ ਕੱਢਿਆ ਕਾਰਡ ਜਿਹਾ, ਮੈਂ ਕਿਹਾ ਲੈ ਮੈਨੂੰ ਵੀ ਦੇ ਦੇ, ਮੈਂ ਕਿਹਾ ਮੈਨੂੰ ਵੀ ਦੇ ਦੇ।
ਹਨਾ, ਇਹ ਮਿੱਠਾ ਜ਼ਹਿਰ ਆ ਕਹਿੰਦੇ। ਹੂੰ
ਅੱਛਾ, ਉਹ ਮੈਸੇਜ ਜਾਂਦਾ ਸੀਗਾ ਸਾਡੇ ਬਾਪੂ ਜੀ ਕੋਲ।
ਬਾਪੂ ਕੋਲੇ।
ਉਹ ਜਦੋਂ ਉਹਨਾਂ ਕੋਲ ਮੈਸੇਜ ਗਿਆ 45,500 ਕੱਟੇ ਗਏ, ਤੇ ਮੈਨੂੰ ਨਾਲ ਦੀ ਨਾਲ ਫੋਨ ਆ ਗਿਆ, ਕਹਿੰਦੇ ਕਾਰਡ ਕਿੱਥੇ ਹੈ?
<chuckles> ਹਾਂ ਹਾਂ।
ਮੈਂ ਕਿਹਾ ਜੀ ਮੇਰੇ ਕੋਲ ਹੀ ਹੈ। ਕਹਿੰਦੇ ਫਿਰ ਕੀ ਲਿੱਤਾ?
ਹੂੰ
ਹੁਣ ਅੱਜ ਕੱਲ੍ਹ ਕੀ ਕਰੀ ਜਾਂਦੇ ਆਪਾਂ? ਆਪਣਾ ਐਡਾ ਰਿਚ ਕਲਚਰ ਹੁੰਦਾ ਸੀਗਾ ਪਹਿਲਾਂ, ਲੋਕਾਂ ਕੋਲ ਜਦੋਂ ਤੱਕ ਆਪਦੀ ਜੇਬ 'ਚ ਪੈਸਾ ਨਹੀਂ ਹੁੰਦਾ ਸੀ ਲੋਕ ਚੀਜ਼ ਨਹੀਂ ਲੈਂਦੇ ਸੀ।
ਹੂੰ ਬਿਲਕੁਲ।
ਹੁਣ ਕੀ ਹੋਇਆ ਪਿਆ, ਤੁਸੀਂ 20,000 ਦੀ ਨੌਕਰੀ ਕਰਦੇ ਹੋ, ਤੁਹਾਡਾ 70,000 ਰੁਪਏ ਦਾ credit card ਬਣਿਆ ਹੋਇਆ, ਠੀਕ ਹੈ ਜੀ।
ਹੂੰ
ਤੁਸੀਂ ਕੀ ਕਰਦੇ ਹੋ, ਚੱਕ ਦੇ ਸਵਾਈਪ ਤੇ ਸਵਾਈਪ, ਕਿੱਥੇ ਲੋੜ ਪੈ ਗਈ ਕੱਪੜੇ ਲੈਣੇ ਆ ਚੱਲ ਸਵਾਈਪ।
ਹੂੰ ਜੱਗੀ ਬਾਈ ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ?
ਅੱਛਾ, credit card ਬਣਿਆ ਤੁਹਾਡਾ?
ਨਹੀਂ ਹਾਲੇ ਤੱਕ ਬਚੇ ਹਾਂ, ਹਾਲੇ ਬਚੇ ਹਾਂ।
ਹਜੇ ਬਚੇ ਹੋ? ਫੋਨ ਨਹੀਂ ਆਉਂਦਾ ਤੁਹਾਨੂੰ?
ਆਉਂਦਾ ਹੈ, ਕਹਿੰਦੇ credit card ਬਣਵਾਉਣਾ, ਮੈਂ ਕਿਹਾ ਇੰਨੇ ਪੈਸੇ ਲਾਵਾਂਗੇ ਕਿੱਥੋਂ?
ਹੂੰ ਹੂੰ ਹਨਾ, ਰੋਜ਼ ਫੋਨ ਆਉਂਦੇ ਆ ਮੈਨੂੰ ਵੀ ਯਾਰ।
ਨਹੀਂ, ਮੈਨੂੰ ਤਾਂ 2 ਦਿਨ ਪਹਿਲਾਂ ਵੀ ਆਇਆ ਸੀ, ਸਰ ਤੁਸੀਂ, ਮੈਂ ਕਿਤੇ ਮੈਂ ਪੈਸੇ ਮੈਨੂੰ ਪੈਸਿਆਂ ਦੀ ਲੋੜ ਸੀ ਅਤੇ ਮੈਂ ਬਜਾਜ ਵਾਲਿਆਂ ਤੋਂ ਅਪਲਾਈ ਕੀਤਾ ਸੀ, ਤਾਂ ਉਦੋਂ ਉਹਨਾਂ ਨੇ ਕਿਹਾ ਵੀ ਨਹੀਂ ਅਸੀਂ ਇਸ ਪ੍ਰੋਫਾਈਲ ਨੂੰ ਨਹੀਂ ਦਿੰਦੇ।
ਅੱਛਾ। ਹੂੰ ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ।
ਹੂੰ
ਤਾਂ ਮੇਰਾ ਸਰ ਗਿਆ, ਉਦੋਂ ਬਾਅਦ ਕੱਲ੍ਹ ਫੋਨ ਆਇਆ, ਸਰ ਤੁਹਾਨੂੰ ਲੱਖ ਰੁਪਏ ਦੀ ਔਫਰ ਹੈ ਲੈਣੀ? ਮੈਂ ਕਿਹਾ ਨਹੀਂ ਜੀ, ਪਹਿਲਾਂ ਲੋੜ ਸੀ, ਹੁਣ ਨਹੀਂ ਹੈਗੀ।
ਹੂੰ
ਇਹ ਬੜਾ ਵੱਡਾ ਇੱਕ ਨਾ, ਦੇਖੋ ਕੰਪਨੀ ਆਪਦਾ ਕੰਮ ਕਰ ਰਹੀਆਂ, ਜੇ ਆਪਾਂ ਨੂੰ ਲੋੜ ਹੈ ਅਗਲੇ ਪੈਸੇ ਦਿੰਦੇ ਹੈ ਨਾ।
ਨੈਕਸਸ ਹੈ ਇਹ। ਹੂੰ
ਉਦੋਂ ਜਦੋਂ ਤਾਂ ਲੋੜ ਹੁੰਦੀ ਬੰਦੇ ਨੂੰ, ਉਦੋਂ ਕਹਿੰਦਾ ਯਾਰ ਚਾਹੇ ਤੂੰ 5000 ਨਹੀਂ 10,000 ਵਿਆਜ ਚੱਕ, ਪਰ ਮੈਨੂੰ ਹੁਣੇ ਇੱਕ ਵਾਰੀ ਮੇਰਾ ਕੰਮ ਸਾਰ।
ਹੂੰ ਬਿਲਕੁਲ।
ਆਪਾਂ ਲੋਕ ਹੀ ਕਹਿੰਦੇ ਆ ਨਾ।
ਹੂੰ
ਜਾਂ ਮੰਨ ਲਓ credit card ਬਣ ਵੀ ਗਿਆ, ਹੁਣ ਮੈਂ ਆਪਦੇ ਫਾਦਰ ਦੀ ਗੱਲ ਕਰਦਾ ਕਿ ਮੈਂ ਅੱਜ ਤੋਂ 6-7 ਸਾਲ ਪਹਿਲਾਂ ਮੈਂ ਉਦੋਂ ਚੰਡੀਗੜ੍ਹ ਪੜ੍ਹਦਾ ਹੁੰਦਾ ਸੀਗਾ ਤੇ ਉਦੋਂ ਮੈਨੂੰ credit card ਮੇਰੇ ਹੱਥੇ ਲੱਗ ਗਿਆ ਕਿਤੇ।
ਹੂੰ। ਅੱਛਾ।
ਮੈਨੂੰ ਨਹੀਂ ਪਤਾ ਸੀ ਉਹਦੀ ਲਿਮਟ ਕਿੰਨੀ ਹੈ, ਕੀ ਹੈ ਕੀ ਨਹੀਂ।
ਹੂੰ।
ਉਹ ਫਰਮਾਂ ਦੇ ਪਹਿਲਾਂ ਬੰਦੇ ਹੁੰਦੇ ਸੀ, ਹਨਾ।
ਹੂੰ।
ਉਹਦੀ ਲਿਮਟ ਸੀ ਉਦੋਂ 1,80,000 ਕਿੰਨੇ ਦੀ, ਤੇ ਮੈਨੂੰ ਪਤਾ ਨਹੀਂ ਸੀਗਾ ਵੀ ਇੰਨੇ ਦੀ ਹੈ ਕਿੰਨੇ ਦੀ।
ਹੂੰ।
ਮੈਂ ਇੱਕ ਦਿਨ ਉਹੀ ਬੈਂਕ ਗਿਆ ਤੇ ਕਿਸੇ ਨਾਲ ਗਿਆ, ਮੈਂ ਕਿਹਾ ਯਾਰ ਕਾਰਡ, ਕਹਿੰਦਾ ਕਾਰਡ, ਕਹਿੰਦਾ, ਮੈਂ ਕਿਹਾ ਮੇਰੇ ਫਾਦਰ ਦਾ, ਤੇ ਕਹਿੰਦਾ ਇਹਦੀ ਲਿਮਟ ਹੀ ਬੜੀ ਹੈ। ਮੈਂ ਕਿਹਾ ਕਿਵੇਂ?
ਅੱਛਾ।
ਕਹਿੰਦਾ 1,80,000 ਲਿਮਟ ਹੈ। ਮੈਂ ਕਿਹਾ ਯਾਰ 1,80,000 ਲਿਮਟ ਹੈ, ਮੈਂ ਕਿਹਾ ਵਾਹ ਯਾਰ।
ਹੂੰ। ਹੂੰ।
ਚਲੋ ਹਫ਼ਤੇ 10 ਦਿਨਾਂ ਬਾਅਦ ਅਸੀਂ ਵਾਪਸੀ ਆਉਣਾ ਸੀ ਚੰਡੀਗੜ੍ਹੋਂ ਘਰ, ਤੇ ਮੇਰਾ ਇੱਕ ਯਾਰ ਬੇਲੀ ਉਹ ਫੋਨ ਲੈਣ ਲੱਗ ਗਿਆ ਆਈਫੋਨ, ਉਦੋਂ ਨਵਾਂ ਨਵਾਂ ਆਇਆ ਸੀ, ਉਦੋਂ 45,500 ਕਿੰਨੇ ਦਾ ਫੋਨ ਸੀਗਾ ਕੁਛ।
ਹੂੰ। ਅੱਛਾ। ਹੂੰ।
ਤੇ ਉਹ ਫੋਨ ਲੈ ਜਾ, ਮੇਰੇ ਜੀ ਚ ਆਈ ਯਾਰ, ਮੈਂ ਕਿਹਾ ਯਾਰ ਫੋਨ ਲੈ ਲਈਏ, ਹੈ ਨਾ।
ਹੂੰ।
ਮੈਂ ਉਹ ਕੱਢਿਆ ਕਾਰਡ ਜਿਹਾ, ਮੈਂ ਕਿਹਾ ਲੈ ਮੈਨੂੰ ਵੀ ਦੇ ਦੇ, ਮੈਂ ਕਿਹਾ ਮੈਨੂੰ ਵੀ ਦੇ ਦੇ।
ਹਨਾ, ਇਹ ਮਿੱਠਾ ਜ਼ਹਿਰ ਆ ਕਹਿੰਦੇ। ਹੂੰ।
ਕਹਿੰਦਾ ਇਹ ਕਿਸ਼ਤਾਂ, ਮੈਂ ਕਿਹਾ ਕਿਸ਼ਤਾਂ ਬਣਾ ਦੇ, ਕੋਈ ਨਹੀਂ ਕਿਸ਼ਤਾਂ ਭਰ ਦਿਆਂਗੇ, ਹਨਾ।
ਹਾਂ।
ਹੁਣ 5500 ਕੋ ਪਤਾ ਨਹੀਂ ਕਿੰਨੇ ਕੁ ਦੀ ਕਿਸ਼ਤ ਬਣੀ ਉਹਨਾਂ ਵੇਲਿਆਂ 'ਚ ਵੀ ਕਿਸ਼ਤ ਬਣਾਤੀ।
ਹੂੰ।
ਉਹ ਜਦੋਂ ਅੱਛਾ ਉਹ ਮੈਸੇਜ ਜਾਂਦਾ ਸੀਗਾ ਸਾਡੇ ਬਾਪੂ ਜੀ ਕੋਲ ਵੀ ਤੁਹਾਡੇ ਇੰਨੇ ਇੰਨੇ ਪੈਸੇ ਲੱਗ ਗਏ, ਹਨਾ।
ਬਾਪੂ ਕੋਲੇ। ਇੰਨੇ। ਹੂੰ।
ਹੁਣ ਅੱਗੇ ਮੈਨੂੰ ਉਹਨਾਂ ਨੇ ਦਿੱਤਾ ਹੈ ਵੀ ਚੱਲ ਤੂੰ ਤੇਲ ਤੂਲ ਪਵਾਉਣਾ ਹੈ ਜਾਂ ਕਿਤੇ ਤੇਰੇ ਕੋਲ ਕੈਸ਼ ਨਹੀਂ ਹੈਗਾ ਤਾਂ ਤੂੰ ਇੱਥੋਂ ਅੜੇ ਫੜੇ 'ਚ ਡੰਗ ਸਾਰ ਜਾ।
ਹੂੰ। ਵੀ ਅੜੇ ਫੜੇ ਚਲੋ ਡੰਗ ਸਾਰ ਜਾਂਦਾ। ਹੂੰ।
ਉਹ ਜਦੋਂ ਉਹਨਾਂ ਕੋਲ ਮੈਸੇਜ ਗਿਆ 45,500 ਕੱਟੇ ਗਏ, ਤੇ ਮੈਨੂੰ ਨਾਲ ਦੀ ਨਾਲ ਫੋਨ ਆ ਗਿਆ, ਕਹਿੰਦੇ ਕਾਰਡ ਕਿੱਥੇ ਹੈ?
<laughs> ਹਾਂ। ਹਾਂ।
ਮੈਂ ਕਿਹਾ ਜੀ ਮੇਰੇ ਕੋਲ ਹੀ ਹੈ। ਕਹਿੰਦੇ ਫਿਰ ਕੀ ਲਿੱਤਾ ਹੈ?
ਹੂੰ।
ਮੈਂ ਕਿਹਾ ਜੀ ਫੋਨ ਲਿੱਤਾ ਹੈ।
ਹੂੰ।
ਕਹਿੰਦੇ ਤੂੰ ਮੈਨੂੰ ਊਂ ਦੱਸ ਦੇ ਵੀ ਤੂੰ ਫੋਨ ਲੈਣਾ ਹੈ ਤੇ ਆਪਾਂ ਕੋਈ ਉਹ ਕਰ ਦਿੰਦੇ ਵੀ ਇਹ ਇਹਦੇ ਤੋਂ ਨਹੀਂ ਲੈਣਾ, ਹਨਾ।
ਅੱਛਾ।
ਵੀ ਉਹਨਾਂ ਨੇ ਮੈਨੂੰ ਬੜੀ ਫੀਲ ਹੋਈ ਯਾਰ, ਮੈਂ ਕਿਹਾ ਯਾਰ ਮੈਨੂੰ ਮਨਾ ਕਰਤਾ ਹਨਾ ਕਿਸੇ ਚੀਜ਼ ਤੋਂ।
ਹੂੰ। ਹੂੰ। ਬਿਲਕੁਲ।
ਪਰ ਉਹ ਸੱਚੇ ਸੀ, ਉਹਨਾਂ ਨੂੰ ਪਤਾ ਸੀਗਾ ਵੀ ਇਹਦੀ ਆਦਤ ਮਾੜੀ ਹੈ।
ਹੂੰ। ਹੂੰ।
ਹੁਣ ਅੱਜ ਕੱਲ੍ਹ ਕੀ ਕਰੀ ਜਾਂਦੇ ਆਪਾਂ, ਆਪਣਾ ਐਡਾ ਰਿਚ ਕਲਚਰ ਹੁੰਦਾ ਸੀਗਾ ਪਹਿਲਾਂ, ਲੋਕਾਂ ਕੋਲ ਜਦੋਂ ਤੱਕ ਆਪਦੀ ਜੇਬ 'ਚ ਪੈਸਾ ਨਹੀਂ ਹੁੰਦਾ ਸੀ ਲੋਕ ਚੀਜ਼ ਨਹੀਂ ਲੈਂਦੇ ਸੀ।
ਹੂੰ। ਬਿਲਕੁਲ।
ਹੁਣ ਕੀ ਹੋਇਆ ਪਿਆ, ਤੁਸੀਂ 20,000 ਦੀ ਨੌਕਰੀ ਕਰਦੇ ਹੋ, ਤੁਹਾਡਾ 70,000 ਰੁਪਏ ਦਾ credit card ਬਣਿਆ ਹੋਇਆ।
ਹੂੰ।
ਠੀਕ ਹੈ ਜੀ। ਤੁਸੀਂ ਕੀ ਕਰਦੇ ਹੋ, ਚੱਕ ਦੇ ਸਵਾਈਪ ਤੇ ਸਵਾਈਪ, ਕਿਤੇ ਲੋੜ ਪੈ ਗਈ ਕੱਪੜੇ ਲੈਣੇ ਆ ਚੱਲ ਸਵਾਈਪ, ਕਿਤੇ ਫੋਨ ਲੈਣਾ ਚੱਲ ਸਵਾਈਪ, ਕਿਤੇ ਕੋਈ ਔਨਲਾਈਨ ਔਡਰ ਕਰਨਾ ਚੱਲ ਉੱਥੇ ਕਾਰਡ ਨੰਬਰ ਪੜਿਆ ਟੱਕ ਔਡਰ ਘਰੇ ਆ ਗਿਆ ਜੀ।
ਹੂੰ। ਖਰਚੇ ਆਪ ਹੀ ਵਧਾ ਲਏ ਨਾ। ਹੂੰ। ਚੱਲ ਸਵਾਏ। ਹੂੰ। ਹੂੰ।
ਅੱਛਾ ਉਹ ਪੈਸੇ ਦੇਣੇ ਤਾਂ ਤੁਸੀਂ ਹੈ, ਜਦੋਂ ਤੁਹਾਡੀ ਕਮਾਈ 20,000 ਹੈ ਤੁਸੀਂ 70,000 ਖਰਚੀ ਬੈਠੇ ਹੋ।
ਬਿਲਕੁਲ। ਹੂੰ।
ਇਹ ਮੈਂ ਆਪਦੇ ਪਰ ਦੱਸੀ ਜਾਂਦਾ, ਮੈਂ ਲੋਕਾਂ ਨੂੰ ਦੇਖਿਆ ਹੈ।
ਹੂੰ।
ਇੱਕ ਦੋ ਤਾਂ ਕੱਲ੍ਹ ਪਰਸੋਂ ਹੀ ਗੱਲ ਹੋਈ ਜਾਂਦੀ ਸੀ ਵੀ ਇੱਕ ਦੇ ਲਿਮਟ 35,000 ਹੈ ਤੇ ਖਰਚਾ 90,000 ਹੋਇਆ ਹੈ, ਹਨਾ।
ਹਾਂ, ਸਹੀ ਹੈ।
ਵੀ ਇਹ ਕਿੱਥੋਂ ਸਿਸਟਮ, 3 ਮਹੀਨੇ ਤਨਖਾਹ ਹੈ, ਦੇਖੋ ਤੁਸੀਂ ਚੈੱਕ ਕਰੋ, ਜੇ ਤੁਸੀਂ 3 ਮਹੀਨੇ ਮੂੰਹ ਤੇ ਤਾਲਾ ਲਾ ਲਿਓ, ਕੋਈ 1 ਰੁਪਿਆ ਨਾ ਖਰਚੋ, ਫਿਰ ਤੁਹਾਡੇ ਜਾ ਕੇ ਕਿਤੇ ਪੈਸੇ ਉਤਰਨੇ।
ਹੂੰ। ਬਿਲਕੁਲ। ਬਿਲਕੁਲ। ਹੂੰ। ਉਹੀ ਹੈ ਨਾ ਵੀ 3 ਮਹੀਨੇ ਜੇ ਤੁਸੀਂ ਸਾਰੀ ਸੈਲਰੀ ਸੇਵਿੰਗ ਕਰਦੇ ਹੋ ਫੇਰ ਜਾ ਕੇ ਉਹ ਲਹਿੰਦੇ ਆ, ਨਹੀਂ ਬੰਦੇ ਨੇ ਆਪਦਾ ਹੋਰ ਵੀ ਖਰਚ ਕਰਾਉਣਾ, ਇਹ ਤਾਂ ਲਹਿੰਦੇ ਹੀ ਨਹੀਂ ਪੈਸੇ।
ਪੈਸੇ ਕਿੱਥੇ ਲੈਂਦੇ ਆ?
ਹੂੰ। ਪਰ
ਤੁਸੀਂ ਫਸੀ ਜਾਂਦੇ ਹੋ। ਅੱਛਾ, ਹੁੰਦਾ ਕੀ ਹੈ, ਵਿਆਜ ਵਾਲਾ, ਜਿਵੇਂ ਕਹਿੰਦੇ ਨਾ ਵਿਆਜ ਬੰਦੇ ਨੂੰ ਮਾਰ ਦਿੰਦੀ ਹੈ, ਉਵੇਂ credit card ਵੀ ਮਾਰ ਦਿੰਦਾ।
ਹੂੰ। ਹੂੰ, ਬਿਲਕੁਲ।
ਜੇ ਤੁਸੀਂ ਇੱਕ ਇਹਨਾਂ ਨੇ ਬੜੀ ਮਿੱਠੀ ਉਹ ਦਿੱਤੀ ਵੀ 45 ਦਿਨ ਦਾ ਟਾਈਮ ਦੇ ਦਿੱਤਾ ਹਨਾ ਤੁਹਾਨੂੰ,
45 ਦਿਨ ਦਾ। ਉਹ ਮੇਰੇ ਵਰਗਾ ਹੀ ਸੋਚੀ ਜਾਂਦਾ ਯਾਰ ਕੋਈ ਨਹੀਂ <chuckles> ਪਏ ਆ।
45 ਦਿਨ ਪਏ ਆ, ਉਹ 45 ਦਿਨ ਕਦੋਂ ਟੱਪ ਜਾਂਦੇ ਤੁਹਾਨੂੰ ਨਹੀਂ ਪਤਾ ਲੱਗਦਾ।
ਹੂੰ, ਬਿਲਕੁਲ।
ਜਦੋਂ 45 ਦਿਨ ਟੱਪ ਗਏ ਤੇ ਤੁਸੀਂ ਲੇਟ ਹੋ ਗਏ ਹਨਾ ਭਰਨੋਂ, ਤਾਂ ਡਬਲ ਵਿਆਜ ਹੈ, ਤੇ ਡਬਲ ਵਿਆਜ ਦੇ ਕਰਕੇ ਅੱਛਾ ਫਿਰ ਬੰਦਾ ਕਹਿੰਦਾ ਯਾਰ ਹੁਣ ਆ ਵੀ ਲੈਣਾ।
ਹੂੰ। ਬਿਲਕੁਲ। ਅੱਛਾ, ਫਿਰ ਇਹ ਵੀ ਇੱਕ ਚੀਜ਼ ਆ, ਉਹ 'ਚ <clears throat> option ਦਿੱਤੀ ਹੈ ਨਾ, ਜਿਵੇਂ ਕਹਿੰਦੇ ਤੁਸੀਂ EMI ਕਰ ਲਓ ਹਨਾ, ਤੁਸੀਂ ਘੱਟ ਪੈਸੇ ਭਰ ਲਓ, ਆਪਣੇ ਵਰਗਾ ਕਹਿੰਦਾ ਯਾਰ ਘੱਟ ਭਰ ਕੇ ਸਰਦਾ, ਪਰ ਆਪਾਂ ਤਾਂ ਮਿਨੀਮਮ ਹਨਾ, ਮਿਨੀਮਮ ਦੇਖ ਲੈਂਦੇ ਹਾਂ, ਪਰ ਆਪਾਂ ਉਹਦਾ ਜਿਹੜਾ ਇੰਟਰਸਟ ਲੱਗ ਰਿਹਾ ਨਾਲ ਆਪਾਂ ਉਹ ਨਹੀਂ ਚੈੱਕ ਕਰਦੇ ਵੀ 35% ਲੱਗ ਰਿਹਾ, 35% ਥੋੜ੍ਹਾ ਨਹੀਂ ਹੁੰਦਾ ਗਾ,
ਮਿਨੀਮਮ ਪੇਮੈਂਟ ਨਹੀਂ ਕਰਦੇ 35%, ਤੁਸੀਂ 70 10,000 ਤੇ 35% 3500 ਰੁਪਏ ਵਿਆਜ ਹੋ ਗਈ। ਤੁਸੀਂ ਮੈਨੂੰ ਦੱਸੋ, ਕੋਈ ਮਾੜਾ ਜਿਹੜਾ ਕੰਮ ਕਰਨ ਵਾਲਾ ਨਾ, ਉਹ 35% ਵਿਆਜ ਚੰਗੇ ਬੰਦੇ ਤੋਂ ਨਹੀਂ ਲੈਂਦੀ, ਮਾੜਾ ਤਾਂ ਲਾਊਗਾ ਕੀ ਜਿਹੜਾ ਨੌਕਰੀ ਕਰੀ ਜਾਂਦਾ ਵਿਚਾਰਾ।
ਉਹ ਚੀਜ਼ ਨਹੀਂ ਨਾ ਅਸੀਂ ਦੇਖਦੇ। ਹੂੰ, ਬਿਲਕੁਲ। ਉਹੀ ਹੈ ਨਾ, ਵਿਆਜ ਹੀ ਭਰਦਾ ਰਹਿ ਜਾਂਦਾ, ਉਹ ਤਾਂ ਮੂਲ ਤਾਂ ਲਹਿੰਦਾ ਹੀ ਨਹੀਂ।
ਇਹ ਦੇਖੋ, ਇਹ ਨਾ ਜਿਹੜੀ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ ਨਾ, ਜਾਂ ਦਿਖਾਵੇ ਦਾ ਟਾਈਮ ਆ ਗਿਆ।
ਹੂੰ।
ਹੁਣ ਕੱਲ੍ਹ ਨਾ ਮੈਂ ਰੀਲਾਂ ਵੇਖੀ ਜਾਵਾਂ, ਰੀਲਾਂ ਦੇਖਦੇ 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 ਮੈਨੂੰ ਐ ਫੀਲ ਹੋਣ ਲੱਗਿਆ ਯਾਰ ਮੈਂ ਕੀਤਾ ਹੀ ਕੁਛ ਨਹੀਂ ਜ਼ਿੰਦਗੀ 'ਚ, ਹਨਾ।
ਹੂੰ। ਹੂੰ।
ਕੋਈ ਬੰਦਾ ਦੁਬਈ ਬੈਠਾ ਹੈ, ਕੋਈ ਗੋਆ ਘੁੰਮੀ ਜਾਂਦਾ, ਕੋਈ ਦਿੱਲੀ ਕੌਫੀ ਦੀਆਂ ਫੋਟੋਆਂ ਪਾਤੀਆਂ, ਕਿਸੇ ਨੇ ਕਲੱਬ 'ਚ ਫੋਟੋਆਂ ਪਾਤੀਆਂ, ਕਿਸੇ ਨੇ ਕੇਕ ਕੋਈ ਖਾਂਦੇ ਡੈਜ਼ਰਟ ਦੀ ਹਨਾ ਉਹਦੀ ਫੋਟੋ ਪਾਤੀ,
ਹੂੰ। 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 ਆ ਕਿਸੇ ਨੇ ਕੋਈ ਫੋਟੋ ਪਾਤੀ, ਆਪਣੇ ਯਾਰ ਦੋਸਤ ਹੀ ਜਦੋਂ ਪਾਉਂਦੇ ਆ ਫਿਰ ਉਦੋਂ ਐਂ ਹੁੰਦਾ ਯਾਰ।
ਕਿਸੇ ਨੇ ਗੱਡੀ ਲੈ ਲਈ ਕੋਈ ਵੱਡੀ, ਬਾਈ ਉਹਨਾਂ ਦਾ ਸਰਦਾ ਹੈ ਹਨਾ, ਉਹਨਾਂ ਦੇ ਮਾਂ ਪਿਓ ਨੇ ਵੀ ਕਮਾਏ, ਉਹ ਵੀ ਚੰਗੇ ਪੈਸੇ ਕਮਾਈ ਜਾਂਦੇ, ਅਗਲੇ ਗੱਡੀ ਲੈ ਲਈ ਅਗਲੇ ਨੇ।
ਹੂੰ। ਹੂੰ। ਬਿਲਕੁਲ। ਉਹ ਚੀਜ਼ ਆਪਾਂ ਦੇਖਦੇ ਨਹੀਂ ਨਾ ਵੀ ਉਹਦਾ ਬੈਕਅਪ ਕੀ ਸੀ।
ਉਹਨੇ ਨਹੀਂ ਝੁਰੀ ਜਾਣਾ, ਰੀਲਾਂ ਵੇਖ ਵੇਖ ਝੁਰੀ ਜਾਣਾ। ਉਹ ਫਿਰ ਆਟੋਮੈਟਿਕਲੀ ਬੰਦੇ ਨੂੰ ਜਦੋਂ ਵੱਟ ਚੜਦਾ ਨਾ, ਨਹੀਂ ਯਾਰ ਮੈਂ ਕੱਪੜੇ ਵਧੀਆ ਪਾਣੇ ਆ, ਉਹ ਬੰਦਾ ਆਪਦੀ ਕਾਰਡ ਚੱਕ ਮੇਰਾ ਭਾਈ ਚੱਲ ਤੂੰ ਮੈਨੂੰ ਆ।
ਹੂੰ, ਚੱਕ ਕਾਰਡ। ਅੱਛਾ, ਇੱਕ ਚੀਜ਼ ਹੋਰ ਆ ਹਨਾ, ਇੱਕ ਬੈਂਕ ਦਾ ਬਣ ਜੇ ਕਾਰਡ ਫਿਰ 3 ਕੁ ਮਹੀਨੇ ਵਰਤੋ, ਫਿਰ ਮਗਰ 4-5 ਬੈਂਕ ਵਾਲੇ ਹੋਰ ਫੋਨ ਕਰਨ ਲੱਗ ਜਾਂਦੇ ਜੀ ਅਸੀਂ ਤੁਹਾਨੂੰ 50,000 ਦੀ ਲਿਫਟ ਦਿੰਦੇ ਹਾਂ, ਅਸੀਂ ਤੁਹਾਨੂੰ ਜੀ 10 ਹੋਰ ਵਧਾ ਕੇ ਲੱਖ ਦੀ ਦਿੰਦੇ ਹਾਂ, 1.5 ਦੀ ਦਿੰਦੇ ਹਾਂ, 2 ਦੀ ਦਿੰਦੇ ਹਾਂ।
ਮੇਰੇ ਨਾਲ ਇੱਕ ਮੁੰਡਾ ਖੇਡਦਾ ਹੁੰਦਾ ਸੀ,
ਹੂੰ।
ਉਹ ਨਾ ਵਿਚਾਰਾ ਕਦੇ 2000 ਦੀ ਲੋੜ ਪੈ ਜੇ ਜਾਂ 4000 ਦੀ ਲੋੜ ਪੈ ਜੇ, ਉਹ ਕਹਿ ਦਿੰਦਾ ਸੀ ਵੀਰੇ ਯਾਰ ਮੈਨੂੰ ਦੇ ਦਿਓ, ਮੈਂ ਅਗਲੇ ਹਫ਼ਤੇ ਤੁਹਾਨੂੰ ਦੇ ਦੂੰਗਾ। ਚਲੋ ਚੱਲਦੀ ਰਹੀ ਹਨਾ।
ਹੂੰ।
ਇੱਕ ਦਿਨ 4-5 ਮਹੀਨੇ ਹੋ ਗਏ, ਉਹ ਪੂਰੀਆਂ ਐਸ਼ਾਂ, ਚੱਲ ਮੇਰਾ ਭਾਈ ਹਨਾ ਇੱਧਰ ਜਾਣਾ, ਕੱਪੜੇ ਲੀੜੇ ਸਾਰਾ ਕੁਛ ਹੈ ਬ੍ਰਾਂਡਡ ਇਹ ਉਹ।
ਹੂੰ। ਹੂੰ।
4 ਕੁ ਮਹੀਨਿਆਂ ਬਾਅਦ ਉਹ ਆਇਆ, ਕਹਿੰਦਾ ਬਾਈ ਮੈਂ ਨਾ ਫਸ ਗਿਆ। ਮੈਂ ਕਿਹਾ ਕਿਵੇਂ?
ਅੱਛਾ। ਹੂੰ।
ਕਹਿੰਦਾ ਬਾਈ ਮੇਰਾ ਨਾ 1.5 ਲੱਖ ਰੁਪਏ ਦਾ HDFC ਨੇ ਦਿੱਤਾ ਬਣਾ ਕਾਰਡ, ਤੇ ਮੈਂ ਬੈਠਾ ਉਹ ਖਰਚ ਸਾਰੇ,
ਅੱਛਾ। ਹੂੰ। ਹੂੰ।
ਤੇ ਕਹਿੰਦਾ ਹੁਣ ਪੈਸੇ ਕਿਤੋਂ ਹੋ ਹੀ ਨਹੀਂ ਜਾਂਦੇ, ਤੇ ਮੈਂ ਕਰਾਂ ਕੀ, ਹੱਲ ਦੱਸ ਕੀ ਹੈ।
ਹੂੰ।
ਮੈਂ ਮੱਥੇ ਤੇ ਹੱਥ ਮਾਰਿਆ, ਮੈਂ ਕਿਹਾ ਤੇਰਾ ਮਾਤੜ ਦਾ 1.5 ਲੱਖ ਰੁਪਏ ਦਾ ਕਾਰਡ ਉਹਨਾਂ ਨੇ ਬਣਾ ਕਿਵੇਂ ਦਿੱਤਾ?
ਬਣਾ ਕਿਵੇਂ ਦਿੱਤਾ?
ਕਹਿੰਦਾ ਵੀਰੇ ਮੇਰੇ ਨਾ ਖਾਤੇ 'ਚ ਟ੍ਰਾਂਜੈਕਸ਼ਨ ਆਈ ਕਿਸੇ ਦੀ, ਖਾਤਾ ਹੋਣਾ ਕੋਈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਬਾਈ ਤੇਰੇ ਖਾਤੇ 'ਚ ਪੈਸੇ ਆਣਗੇ, ਉਹਦੇ 'ਚ 2-3 ਵਾਰੀ 4 ਵਾਰੀ ਲੱਖ ਲੱਖ 2-2 ਲੱਖ ਦੀ ਟ੍ਰਾਂਜੈਕਸ਼ਨ ਹੋ ਗਈ ਕਿਤੇ।
ਹੂੰ। ਅੱਛਾ। ਹੂੰ। ਹੂੰ। ਹੂੰ।
ਉਹ HDFC ਵਾਲਿਆਂ ਨੂੰ ਲੱਗਿਆ ਵੀ ਕਿਤੇ ਤਾਂ ਬੰਦਾ ਹੀ ਬੜਾ ਘੈਂਟ ਆ, ਅਮੀਰ ਬੰਦਾ, ਬਿਜ਼ਨਸ ਚੱਲਦੇ ਆ ਹਨਾ, ਸੇਵਿੰਗ ਖਾਤੇ 'ਚ ਇੰਨੀ ਟ੍ਰਾਂਜੈਕਸ਼ਨ, ਉਹਨਾਂ ਨੇ ਜੀ ਕਾਰਡ ਬਣਾਤਾ।
ਇਹਦਾ ਬੰਦਾ ਹੀ ਬੜਾ ਘੈਂਟ ਆ, ਬਿਜ਼ਨਸ ਚੱਲਦੇ ਆ। ਹੂੰ। ਹਾਂ।
ਪਰ ਉਹ ਮਰਿਆ ਕਿਉਂ?
ਹੂੰ।
ਮਰਿਆ ਤਾਂ ਤਾਂ ਹੀ ਨਾ ਕਾਰਡ ਆ ਗਿਆ, ਉਹਨੂੰ ਪਤਾ ਲੱਗ ਗਿਆ ਵੀ 1.5 ਲੱਖ ਮੇਰੇ ਕੋਲ ਪਿਆ ਹੈ।
1.5 ਲੱਖ ਰੁਪਈਆ। ਹੂੰ। ਉਹ ਆ ਭੁੱਲ ਗਿਆ ਨਾ ਵੀ ਦੇਣੇ ਤਾਂ ਪੈਣੇ ਆ।
ਮੇਰੀ ਬਾਈ ਉਹ ਗਿਆ, ਚੱਲ ਮੇਰਾ ਭਾਈ ਇੱਥੇ ਸਵੈਪ, ਉੱਥੇ ਸਵੈਪ, ਉੱਥੇ ਸਵੈਪ, ਜਦ 1.5 ਲੱਖ ਦੇਣਾ ਤਾਂ ਤੁਸੀਂ ਹੈ, ਤੁਸੀਂ ਇੱਕ ਵਾਰੀ ਨਾ ਦਿਓ, ਉਸ ਤੋਂ ਬਾਅਦ ਸਾਰੀ ਉਮਰ ਨਹੀਂ ਤੁਹਾਡਾ ਸਿਬਲ ਠੀਕ ਹੁੰਦਾ।
ਹੂੰ। ਹੂੰ।
ਤੁਸੀਂ ਕੱਲ੍ਹ ਨੂੰ ਸਹੀ ਜਗ੍ਹਾ 'ਤੇ ਮੰਨ ਲਓ ਘਰ ਬਣਾਉਣਾ ਹੈ, ਤੁਸੀਂ ਕਾਰ ਲੈਣੀ ਹੈ, ਤੁਸੀਂ ਆਪਦਾ ਕੋਈ ਵੈਸੇ ਲੋਨ ਲੈਣਾ ਹੈ, ਤੁਹਾਨੂੰ ਅੜੀ ਫਸੀ ਦਾ ਲੋਨ ਲੈਣ ਦੀ ਲੋੜ ਪੈ ਜਾਂਦੀ ਹੈ, ਤੁਹਾਨੂੰ ਉਹ ਨਹੀਂ ਮਿਲਣਾ।
ਹੂੰ। ਹੂੰ। ਬਿਲਕੁਲ।
ਪੁਰਾਣੇ ਬਜ਼ੁਰਗਾਂ ਨੂੰ ਅੱਜ ਵੀ ਬੈਂਕ ਵਾਲੇ ਮਿੰਨਤਾਂ ਕੱਢਦੇ ਵੀ ਲੋਨ ਲੈ ਲੈ, ਤੁਸੀਂ 10 ਲੱਖ ਦਾ ਚੱਕੋ, 20 ਦਾ ਚੱਕੋ, 25 ਦਾ ਚੱਕੋ, ਤੁਹਾਨੂੰ ਚਾਹੀਦਾ ਕਿੰਨੇ ਦਾ?
ਹੂੰ। ਮੈਨੂੰ ਯਾਦ ਆ ਮੇਰੇ ਡੈਡੀ ਨਾ ਅਕਸਰ, ਮੈਂ ਸ਼ੁਰੂ ਤੋਂ ਹੁੰਦਾ ਸੀ ਨਾ ਜਿਵੇਂ ਦੇਖ ਕੇ ਆਪਾਂ ਕਹਿੰਦੇ ਯਾਰ ਕਿਸ਼ਤਾਂ ਤੇ ਆਹ ਚੀਜ਼ ਲਈ, ਮੇਰੇ ਡੈਡੀ ਨੇ ਨਾ ਹਰ ਵਾਰ ਮਨਾ ਕਰਨਾ ਵੀ ਨਹੀਂ, ਆਪਾਂ ਪੈਸੇ ਜੋੜ ਕੇ ਲੈ ਲਾਂਗੇ, ਕਿਸ਼ਤਾਂ ਤੇ ਨਹੀਂ ਲੈਣੀ।
ਕਿਸ਼ਤਾਂ ਤੇ ਲੈਣਾ।
ਉਹ ਗੱਲਾਂ ਨਾ ਅੱਜ ਸਮਝ ਆਉਂਦੀਆਂ ਹੁਣ ਜਦੋਂ ਉਹੀ credit card ਆਪਾਂ ਵੀ ਵਰਤਦੇ ਹਾਂ ਹਨਾ, ਮੇਰੇ ਨਾਲ ਵੀ ਹੋਇਆ, ਮੈਂ ਵੀ ਫਸਿਆ ਸੀਗਾ ਤੇ credit card ਕੋਲੇ ਪਿਆ ਸੀ, ਲਿਮਟ ਪਾਈ ਸੀ ਆਪਾਂ ਵੀ ਚੱਲ ਕੋਈ ਨਹੀਂ ਇੱਧਰ ਵੀ ਲਾ ਦੇ, ਇੱਧਰ ਵੀ ਲਾ ਤੇ, ਉਹ ਚੜ੍ਹ ਗਏ। ਉਹ ਜਦੋਂ ਲੱਖ ਰੁਪਈਆ ਸਿਰ ਹੋ ਗਿਆ ਤੇ ਮੈਨੂੰ ਪਤਾ ਵੀ ਮੈਂ ਕਿਵੇਂ ਲਾਇਆ ਹੈਗਾ।
ਨਹੀਂ ਨਹੀਂ ਨਹੀਂ, ਬਹੁਤ ਔਖਾ ਬਾਈ ਜਿਹੜਾ
ਤੇ ਉੱਦੇ ਪਤਾ ਲੱਗਿਆ ਅਹਿਮੀਅਤ ਵੀ ਡੈਡੀ ਸੱਚ ਕਹਿੰਦੇ ਸੀ ਯਾਰ ਕਿਸ਼ਤਾਂ ਨਾਲ ਪੰਗਾ ਨਾ ਲਓ, ਹੋਰ ਕੁਛ ਮਰਜ਼ੀ ਲੈ ਲਓ।
ਯਾਰ ਇਹ ਆਪਾਂ ਫੋਰਨ ਵਾਲੇ ਪਾਸੇ ਹੀ ਆ, ਜਿਵੇਂ ਫੋਰਨ 'ਚ ਚੱਲਦੇ ਆ ਉਹਨਾਂ ਦਾ ਰੂਟੀਨ ਹੀ ਇਹ ਹੈ ਵੀ ਉਹ ਇੱਕ ਮਹੀਨਾ ਲਾਉਂਦੇ ਆ, ਠੀਕ ਹੈ ਜੀ, ਉਹ ਅਗਲੇ ਮਹੀਨੇ ਉਸ ਕਾਰਡ ਤੋਂ ਖਰਚ ਲੈਂਦੇ ਆ, ਅਗਲੇ ਮਹੀਨੇ ਫਿਰ ਲਾ ਦਿੰਦੇ, ਅਗਲੇ ਮਹੀਨੇ ਫਿਰ ਉਹਦੇ ਤੋਂ, ਹਨਾ।
ਹੂੰ। ਬਿਲਕੁਲ। ਹੂੰ। ਹੂੰ।
ਆਪਾਂ ਉਹਨਾਂ ਰਾਹਾਂ ਤੇ ਹੀ ਆ, ਥੋੜ੍ਹੇ ਦਿਨ ਜਾਂਦੇ ਆ, ਇੱਥੇ ਵੀ ਉਹੀ ਹਾਲ ਹੋਣਾ ਵੀ ਜਿੱਦਣ ਤੁਸੀਂ ਕੰਮ ਤੇ ਨਾ ਗਏ ਤੁਹਾਨੂੰ ਟੈਨਸ਼ਨ ਹੋਣ ਲੱਗ ਜਾਣੀ ਹੈ ਵੀ
ਹੋਇਆ ਹੀ ਪਿਆ। ਅੱਜ ਕੱਲ੍ਹ ਹਰ ਕੋਈ ਬੰਦਾ ਕਰਜ਼ਈ ਆ, ਹਰ ਇੱਕ ਦੀ ਜੇਬ 'ਚ credit card ਆ।
ਹਰ ਇੱਕ ਬੰਦਾ ਕਰਜ਼ਾਈ ਹੈ, ਹਰ ਇੱਕ ਬੰਦਾ, ਚਾਹੇ ਉਹ ਆਪਾਂ ਨੂੰ ਕੀ ਪਤਾ ਕਿਸੇ ਦੇ ਜੇਬ 'ਚ ਕੀ ਪਿਆ ਜਾਂ ਕਿਸੇ ਦੇ ਸਿਰ ਕੀ ਕਰਜ਼ਾ, ਪਰ ਇਹ ਇਹਦੇ ਤੋਂ ਬਚੋ।
ਹੂੰ। ਹੂੰ।
ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਸਿਆਣੇ ਬਣੋ, ਜਿੰਨਾ ਕੁਛ ਹੁੰਦਾ ਸੋਸ਼ਲ ਮੀਡੀਆ ਦੇਖਾ ਦਿਖਾਈ ਇਹਨਾਂ ਦੀ ਦੌੜ 'ਚ ਨਾ, ਨਹੀਂ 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 ਜਮਾਂ ਨਹੀਂ।
ਹੂੰ। ਬਾਹਲੇ ਫੋਨ ਵੀ ਨਾ ਸੁਣਿਆ ਕਰੋ ਬੈਂਕ ਵਾਲਿਆਂ ਦੇ। ਇਹ ਤਾਂ ਫੋਨ ਕਰ ਕਰਕੇ ਬੰਦੇ ਨੂੰ ਐਂ ਫਸਲਾਉਂਦੇ ਆ। ਅੱਛਾ, ਫਿਰ ਬੈਨੀਫਿਟਸ ਗਿਣਾਏ ਜਾਂਦੇ ਆ ਇਕੱਲੇ, ਉਹਦਾ ਇੰਟਰਸਟ ਕਿੰਨਾ ਪਊ ਤੁਹਾਨੂੰ ਬਾਅਦ ਚ ਨਾ ਪੇਮੈਂਟ ਭਰੀ ਗਈ, ਉਹਦਾ ਨੁਕਸਾਨ ਨਹੀਂ ਦੱਸੇ ਜਾਂਦੇ, ਇਹ ਬਹੁਤ ਵੱਡੀ ਚੀਜ਼ ਹੈ।
ਨਹੀਂ ਕੌਣ ਦੱਸਦਾ? ਤੁਸੀਂ ਦੱਸਦੇ ਹੋ? ਤੁਸੀਂ ਕੋਈ ਕੰਮ ਕਰ ਰਹੇ ਹੋ ਅੱਜ, ਮੰਨ ਲਓ ਆਪਾਂ ਕਾਰ ਲੈਣ ਜਾਂਦੇ ਹਾਂ, ਕਾਰ ਵਾਲਾ ਕਦੇ ਵੀ ਇਹ ਗੱਲ ਕਹਿੰਦਾ ਵੀ ਮੇਰੀ ਕਾਰ 'ਚ ਆਹ ਨੁਕਸ ਹੈ ਜਾਂ ਮੇਰੇ ਇੱਥੋਂ ਆਹ ਕੀ ਕਹਿੰਦੇ ਇਹਦੀਆਂ ਆਹ ਤਾਰਾਂ ਸੜ ਗਈਆਂ ਸੀ, ਐਕਸੀਡੈਂਟਲ ਹੈ, ਕਹਿੰਦਾ ਨਹੀਂ ਜੀ ਕੋਕਾ ਗੱਡੀ, ਮੈਂ ਕਹਿੰਦਾ ਐਵਰੇਜ 20 ਦੀ ਦੇਵੇ ਭਾਵੇਂ ਤੁਹਾਨੂੰ 10 ਦੀ, ਹੈਂ।
ਹੂੰ। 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 ਹਾਂ,
ਐ ਨਹੀਂ ਦੱਸਦਾ ਵੀ ਜੇ 80 70 ਤੋਂ 80 ਦੇ ਵਿੱਚ ਚਲਾਉਂਗੇ ਤਾਂ 20 ਦੀ ਦਿੰਦੀ ਹੈ, ਜੇ ਤੁਸੀਂ ਚਲਾਉਂਗੇ ਹੀ 120 ਤੇ ਤਾਂ ਉਹ 10 ਦੀ ਦੇਊਗੀ।
ਤਾਂ ਵੀ ਨਹੀਂ ਦਿੰਦੀ ਹੈ, ਸਹੀ ਸਹੀ ਹੈ।
ਕੌਣ ਦੱਸਦਾ? ਕੋਈ ਨਹੀਂ ਦੱਸਦਾ। ਤਾਂ ਉਹ ਆਪਦਾ ਕੰਮ ਕਰ ਰਹੇ ਨੇ, ਉਹਨਾਂ ਨੇ ਆਪਦਾ ਪ੍ਰੋਡਕਟ ਸੇਲ ਕਰਨਾ।
ਬਿਲਕੁਲ। ਹੂੰ।
ਆਮ ਲੋਕਾਂ ਨੂੰ ਅਵੇਅਰਨੈਸ ਚਾਹੀਦੀ ਹੈ ਕਿ ਅਸੀਂ ਕਿਸ ਤਰੀਕੇ ਨਾਲ ਉਸ credit card ਨੂੰ ਯੂਜ਼ ਕਰਨਾ।